ਮੈਂ ਕਿਹੜਾ ਪਿੰਡ ਹੈ ਬੇਟੇ, ਕਿੱਦਾਂ ਲੱਗ ਰਿਹਾ?
ਬਡਾਲੀ ਪਿੰਡ ਹੈ ਜੀ, ਮਨਪ੍ਰੀਤ ਕੌਰ।
ਅੱਛਾ, ਅੱਛਾ। ਅਰੇ, ਮੁਬਾਰਕਾਂ ਨਵੇਂ ਜੀਵਨ ਦੀਆਂ। ਹੋਰ ਕਿਆ ਕਹੋਗੇ? ਖੁਸ਼ ਹੈ? All the best.
ਲੜਕੀ ਦਾ ਜਿਹੜਾ ਵਿਆਹ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਦੁਸਹਿਰਾ ਕਮੇਟੀ ਦੇ ਪ੍ਰਧਾਨ ਕਮਲ ਕਿਸ਼ੋਰ ਕਾਲਾ ਜੀ ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹ ਹਰ ਸਾਲ ਦੀ ਤਰ੍ਹਾਂ ਇਹ ਪਿਛਲੇ ਕਈ ਸਾਲਾਂ ਤੋਂ ਇਹਨਾਂ ਨੇ ਲਗਾਤਾਰ ਗਰੀਬ ਪਰਿਵਾਰ ਦੀ ਲੜਕੀ ਦਾ ਇੱਕ ਵਿਆਹ ਇਹ ਕਰਦੇ ਆ ਦੁਸਹਿਰਾ ਕਮੇਟੀ ਵੱਲੋਂ। ਇਹ ਬਹੁਤ ਸ਼ਲਾਘਾਯੋਗ ਕਦਮ ਹੈ। ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਜਿੱਥੇ ਸਾਡੀ ਜ਼ਰੂਰਤ ਹੈ, ਅਸੀਂ ਇਹਨਾਂ ਨੂੰ ਸਾਥ ਦੇਵਾਂਗੇ। ਤੇ ਇਹ ਕਿਉਂਕਿ ਇਹ ਆਉਣ ਵਾਲੇ ਅਗਲੇ ਸਾਲਾਂ ਦੇ ਵਿੱਚ ਲਗਾਤਾਰ ਇਹ ਪਰੰਪਰਾ ਚਾਲੂ ਰਹੇਗੀ।
ਕੀ ਲੱਗਦਾ?
ਹੋਰ ਸੰਸਥਾਵਾਂ ਨੂੰ ਵੀ ਤੇ ਇਹਨਾਂ ਨੂੰ ਵੀ ਅਸੀਂ ਕਹਿੰਦੇ ਆ ਵੀ ਇੱਕ ਤੋਂ ਬਜਾਏ ਦੋ ਵੱਧ ਚੜ੍ਹ ਜਿੰਨੇ ਵੀ ਇਹ ਕਰ ਸਕਦੇ ਆ, ਉਹਦੇ ਨਾਲ ਅਸੀਂ ਤੁਹਾਡਾ ਪੂਰਾ ਸਹਿਯੋਗ ਦੇਵਾਂਗੇ। ਵੱਧ ਤੋਂ ਵੱਧ ਅਸੀਂ ਮੋਢੇ ਨਾਲ ਮੋਢਾ ਤੁਹਾਡੇ ਨਾਲ ਲਾਂਗੇ।
ਨਵੀਆਂ ਝਾਂਕੀਆਂ ਤਿਆਰ ਕਰਨ ਤੇ ਅਸੀਂ ਮੁੱਲ ਆਇਆ ਸਾਡਾ, ਮਤਲਬ।
ਤੇ ਦੂਸਰੀ ਸ਼ੋਭਾ ਯਾਤਰਾ ਕਦੋਂ ਹੈ ਜੀ?
ਦੂਸਰੀ ਹੈਗੀ 10 ਤਰੀਕ ਦੀ ਹੈ ਜੀ। ਮਤਲਬ ਇਸ ਵਾਰੀ ਸਾਡੀਆਂ ਉਹਦੇ ਪੰਜ ਝਾਂਕੀਆਂ ਬਿਲਕੁਲ ਨਵੀਆਂ ਹੋਣਗੀਆਂ। ਧਾਰਮਿਕ ਦੇ ਨਾਲ ਸਮਾਜਿਕ ਝਾਂਕੀਆਂ ਵੀ ਸਾਡੀਆਂ ਅਸੀਂ ਦਿੰਦੇ, ਜਿਵੇਂ ਭਗਤ ਸਿੰਘ ਦੀ ਝਾਂਕੀ ਹੈਗੀ, ਟਰੀ ਪਲਾਂਟੇਸ਼ਨ, ਬਲੱਡ ਡੋਨੇਸ਼ਨ ਦੀਆਂ, ਇੱਦਾਂ ਦੀਆਂ ਝਾਂਕੀਆਂ ਵੀ ਸਾਡੀਆਂ।
ਤੇ ਵਿਜੇ ਦਸ਼ਮੀ ਨੂੰ ਲੈ ਕੇ ਲੋਕਾਂ
ਨੂੰ ਅਪੀਲ ਕਰ ਰਹੇ ਹਾਂ ਜੀ, ਚਲੋ ਸਹਿਯੋਗ ਤਾਂ ਲੋਕਾਂ ਦਾ ਹੈਗਾ, ਮਤਲਬ ਉਹ ਵੱਧ ਤੋਂ ਵੱਧ ਇੱਥੇ ਆ ਕੇ ਰੌਣਕਾਂ ਵਧਾਉਣ, ਦੇਖਣ, ਖੁਸ਼ੀ ਮਾਣਨ ਤੇ ਭਗਵਾਨ ਰਾਮ ਦਾ ਆਸ਼ੀਰਵਾਦ ਲੈਣ। ਤੇ ਇਸ ਵਾਰੀ ਮੈਂ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਅਸੀਂ ਪਿਛਲੇ ਹਰੇਕ ਸਾਲ ਸਾਡਾ ਜਿਹੜਾ ਦੁਸਹਿਰੇ ਦੇ ਵਿੱਚ ਰਾਵਣ ਦੇ ਬੁੱਤ ਦਾ ਕੱਦ ਮਤਲਬ 40, 45, 50 ਫੁੱਟ ਹੁੰਦਾ। ਇਸ ਵਾਰੀ ਸਾਡੇ 60 ਫੁੱਟ ਦੇ ਰਾਵਣ ਦੇ ਹੈਗਾ ਏ, 55, 55 ਫੁੱਟ ਦੇ ਹੈਗੇ ਕੁੰਭਕਰਨ ਦੇ ਮੇਘ ਆ। ਇਹ ਉਹਨਾਂ ਦੀ ਡਰੈਸ ਹੈ ਜਿਹੜੀ ਇਸ ਵਾਰੀ ਚੇਂਜ ਹੋਊਗੀ ਸਪੈਸ਼ਲ, ਉਹਨਾਂ ਦੀ ਲੁੱਕ ਹੈ ਪਿਛਲੇ ਸਮੇਂ ਨਾਲੋਂ ਚੇਂਜ ਹੋਊਗੀ ਬਿਲਕੁਲ।
ਕਿੱਥੇ ਮਿਲ ਸਕਦਾ ਹੈ?
ਕੋਈ ਗੱਲ ਨਹੀਂ, ਜਦੋਂ ਮਰਜ਼ੀ ਦੀਪ ਹੋਮ ਦੇ ਦਰਵਾਜ਼ੇ ਖੁੱਲ੍ਹੇ ਆ, ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਹੈ ਜੀ। ਹਰ ਸਾਲ ਦੋ ਤੋਂ ਤਿੰਨ ਕੁੜੀਆਂ ਦਾ ਵਿਆਹ ਸਾਡਾ ਗਰੁੱਪ ਰਲ ਕੇ ਕਰਦਾ ਹੈ, ਬਾਕੀ ਕਲੱਬ ਦਾ ਉਪਰਾਲਾ ਜੀ ਸਾਰਾ।
ਜਿਵੇਂ ਦੇਖਿਆ ਹੈ ਕਿ ਆਪ ਜਿਵੇਂ ਆਪਾਂ ਕੁੜੀਆਂ ਨੂੰ ਸਮਾਨ ਦਿੰਦੇ, ਪੂਰਾ ਸਮਾਨ ਦਿੱਤਾ ਜਾਂਦਾ, ਸੇਮ ਟੂ ਸੇਮ?
ਫੇਰ ਪੂਰਾ ਦਿੱਤਾ ਜਾਂਦਾ ਜੀ, ਕੋਸ਼ਿਸ਼ ਕੀਤੀ ਜਾਂਦੀ ਹੈ ਜੀ ਵੱਧ ਚੜ੍ਹ ਕੇ ਕੀਤਾ ਜਾਵੇ ਸਾਰਾ ਕੰਮ। ਬਾਕੀ ਕਿਰਪਾ ਬਾਬਾ ਦੀਪ ਸਿੰਘ ਜੀ ਦੀ।
ਦੁਸਹਿਰਾ ਬਣਾਉਣ ਦਾ ਸਾਨੂੰ ਜਿਹੜਾ ਸਮਾਂ 2000 ਦੇ ਵਿੱਚ ਅਸੀਂ ਦੁਸਹਿਰਾ ਬਣਾਉਣਾ ਸ਼ੁਰੂ ਕੀਤਾ ਸੀ। ਉਹ ਤੋਂ 2 ਸਾਲ ਬਾਅਦ ਅਸੀਂ ਵਿਆਹ ਜਿਹੜੇ ਇਸ ਤਰ੍ਹਾਂ ਜ਼ਰੂਰਤਮੰਦ ਪਰਿਵਾਰ ਦਾ ਜਦੋਂ ਸਾਨੂੰ ਸੰਪਰਕ ਜਾਂਦਾ ਸੀ, ਲਗਾਤਾਰ ਅਸੀਂ ਵਿਆਹ ਕਰਦੇ ਹਾਂ। ਸਾਡਾ ਇਹ 22ਵਾਂ ਵਿਆਹ ਜੀ। ਤੇ ਲੋਕਾਂ ਦੇ ਸਹਿਯੋਗ ਨਾਲ, ਸਾਡੇ ਭਰਾ ਖੜ੍ਹੇ ਮੈਂਬਰ ਸਾਹਿਬ, ਉਹਨਾਂ ਦੇ ਸਹਿਯੋਗ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਸਾਲ ਵਧੀਆ ਤੋਂ ਵਧੀਆ ਕਰਨ ਦੀ, ਤਾਂ ਕਿ ਸਾਤੋਂ ਜਿਹੜਾ ਕੰਮ ਹੈ ਇਹ ਅਸੀਂ ਮਤਲਬ ਕਾਰਜ ਵਧੀਆ ਕਰ ਸਕੀਏ।
ਦੁਸਹਿਰਾ ਕਮੇਟੀ ਦਾ ਤੁਹਾਡੇ ਕੋਲ ਸਾਨੂੰ 2000 ਦੇ ਵਿੱਚ ਸਾਡੇ
ਕਰਦੇ ਰਹਾਂਗੇ। ਜਿਵੇਂ ਸਾਡੇ ਸਹਿਯੋਗੀਆਂ ਨੇ ਦੱਸਿਆ ਸੀ, ਜੇ ਦੋ ਪਰਿਵਾਰ ਸਾਡੇ ਕੋਲ ਆ ਗਏ ਜੀ, ਦੋ ਵੀ ਕਰ ਦਾਂਗੇ, ਤਿੰਨ ਆ ਗਏ, ਤਿੰਨ ਵੀ ਕਰ ਦਾਂਗੇ, ਕਿਉਂਕਿ ਸਾਡਾ ਸ਼ਹਿਰ ਦਾ ਸਹਿਯੋਗ ਸਾਡੇ ਨਾਲ ਹੈਗਾ ਹੈ। ਬਾਕੀ ਜਿਹੜੀਆਂ ਧੀਆਂ ਇਹ ਆਪਣੇ ਕਰਮ ਲੈ ਕੇ ਆਉਂਦੀਆਂ ਨਾਲ, ਇਹ ਕੋਈ ਬੋਝ ਤਾਂ ਨਹੀਂ ਹੁੰਦੀਆਂ ਸਮਾਜ ਦੇ ਵਿੱਚ। ਜਿਹੜਾ ਸਮਾਜ ਸਾਡਾ ਸਮਾਜ ਚੱਲਦਾ, ਇਹਨਾਂ ਨਾਲ ਹੀ ਚੱਲਦਾ ਹੈ। ਇਸ ਕਰਕੇ ਆਪਾਂ ਨੂੰ ਧੀਆਂ ਨੂੰ ਜਿਹੜਾ ਨਿੰਦਣਾ ਨਹੀਂ ਚਾਹੀਦਾ।
ਵਿਆਹ ਦੇ ਸਮੇਂ ਦੇ ਵਿੱਚ ਲੜਕੀ ਨੂੰ ਦੇ ਘਰੇਲੂ
ਘਰੇਲੂ ਜੀ ਜਿਹੜਾ ਡੇਲੀ ਯੂਜ਼ ਵਾਲਾ ਜੀ, ਉਹ ਸਾਰਾ ਸਮਾਨ ਦਿੰਦੇ ਜੀ ਆਪਾਂ, ਜਿਹਦੇ ਨਾਲ ਇੱਕ ਪਰਿਵਾਰ ਜਾ ਕੇ ਵੱਸ ਸਕਦਾ ਅੱਜ ਤੋਂ ਹੀ, ਉਹ ਸਾਰਾ ਸਮਾਨ ਹੁੰਦਾ ਜੀ ਜ਼ਰੂਰਤਮੰਦ।
ਤੇ ਦੁਸਹਿਰਾ ਜਿਹੜਾ ਨੇੜੇ ਆਂਦਾ ਜਾ ਰਿਹਾ ਹੈ।
ਲੱਗਿਆ ਬਾਈ ਸਾਡਾ ਇੱਕ ਮਹੀਨੇ ਤੋਂ ਦੁਸਹਿਰੇ ਦੀਆਂ ਤਿਆਰੀਆਂ ਚੱਲਦੀਆਂ। ਪਹਿਲਾਂ ਅਸੀਂ ਰਾਮ ਜਨਮ ਦੇ ਸੰਬੰਧ ਵਿੱਚ ਝਾਂਕੀਆਂ ਕੱਢ ਚੁੱਕੇ ਹਾਂ। ਅਸ਼ਟਮੀ ਨੂੰ ਅਸੀਂ ਰਾਮ ਵਿਆਹ ਦੇ ਸੰਬੰਧ ਵਿੱਚ ਮਾਤਾ ਦੁਰਗਾ ਦੀਆਂ ਜਿਹੜੀਆਂ ਝਾਂਕੀਆਂ, ਉਹ ਸਾਰੇ ਸ਼ਹਿਰ 'ਚ ਬੜੀਆਂ।
ਕਮੇਟੀ ਦੇ ਵੱਲੋਂ ਇੱਕ ਲੋੜਵੰਦ ਲੜਕੀ ਦਾ ਜਿਹੜਾ ਆਨੰਦ ਕਾਰਜ ਵਿਆਹ ਕੀਤਾ ਗਿਆ ਹੈ ਤੇ ਤੁਹਾਡਾ ਯੋਗਦਾਨ ਦੀਪ ਹੋਮ ਦੇ ਵੱਲੋਂ ਜਿਹੜਾ ਬਹੁਤ ਵੱਡਾ ਯੋਗਦਾਨ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਇਹ ਹੈ ਜੀ, ਕਾਲਾ ਵੀ ਸਾਡੇ ਨਾਲ ਨੇ ਜੀ, ਸਾਡੇ ਪ੍ਰਬੰਧਕ ਇਹ ਨੇ ਜੀ। ਇਹ ਤਾਂ ਬਹੁਤ ਵੱਡਾ ਉਪਰਾਲਾ ਇਹਨਾਂ ਦਾ, ਪਿਛਲੇ 24 ਸਾਲ ਤੋਂ ਕਰਦੇ ਆ ਰਹੇ ਨੇ। 11 ਸਾਲ ਤੋਂ ਸਾਡੀ ਸੇਵਾ ਇਹਨਾਂ ਨੇ ਜੋ ਲਾਈ ਹੋਈ ਹੈ, ਕਲੱਬ ਦੇ ਨਾਲ ਜੋੜਿਆ ਹੋਇਆ ਜੀ। ਜੋ ਉਪਰਾਲਾ ਸਾਰਾ ਇਹਨਾਂ ਦਾ ਹੈ ਜੀ, ਜੋ ਸਾਡੇ ਵੱਲੋਂ ਤਿਲ ਫੁੱਲ ਸੇਵਾ ਹੁੰਦੀ ਹੈ ਦੀਪ ਵੱਲੋਂ, ਉਹ ਭੇਜੀ ਜਾਂਦੀ ਹੈ ਜੀ ਹਰ ਸਾਲ।
ਦੀਪ ਹੋਮ ਦੇ ਵੱਲੋਂ ਹਰ ਸਾਲ ਦੋ ਉਪਰਾਲੇ ਕੀਤੇ ਜਾਂਦੇ, ਲੋੜਵੰਦ ਕੁੜੀ ਦਾ ਵਿਆਹ ਕਰਾਇਆ ਜਾਂਦਾ, ਕੁਝ ਕਹਿਣਾ ਚਾਹੁੰਦੇ ਹੋ?
ਬਾਬਾ ਜੀ ਦੀ ਕਿਰਪਾ ਜੀ, ਬਾਬਾ ਦੀਪ ਸਿੰਘ ਦੀ ਕਿਰਪਾ ਜੀ, ਉਹਨਾਂ ਦੀ ਸੇਵਾ।
ਕਿਆ ਲੱਗਦਾ ਜੀ ਇਹੋ ਜਿਹੇ ਜਿਹੜੇ ਕਾਰਜ ਹੋਣੇ ਚਾਹੀਦੇ ਨੇ?
ਬਿਲਕੁਲ, ਬਿਲਕੁਲ, ਬਹੁਤ ਹੋਣੇ ਚਾਹੀਦੇ ਜੀ ਇੱਦਾਂ ਦੇ ਕਾਰਜ। ਸ਼ਹਿਰ ਵਾਸੀਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਇੱਦਾਂ ਦੇ ਕਾਰਜਾਂ 'ਚ, ਤਾਂ ਕਿ ਹੋਰ ਸਾਡਾ ਕਲੱਬ ਦਾ ਵਾਧਾ ਹੋਵੇ, ਮੈਂਬਰ ਵਧਣ ਤੇ ਕੋਸ਼ਿਸ਼ ਕਰੀਏ ਅਗਲੀ ਵਾਰੀ, ਅਗਲੇ ਸਾਲ ਦੋ ਤੋਂ ਤਿੰਨ ਕੁੜੀਆਂ ਜਾਂ ਚਾਰ ਕੁੜੀਆਂ ਦੇ ਵਿਆਹ ਅਸੀਂ ਲੋੜਵੰਦ ਦੇ ਕਰ ਸਕੀਏ।
ਕਈ ਜਿਹੜੇ ਨੇ ਲੜਕੀਆਂ ਨੂੰ ਹਜੇ ਵੀ ਜਿਹੜਾ ਬੋਝ ਸਮਝਦੇ ਨੇ।
ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਅੱਜ ਕੱਲ੍ਹ ਤਾਂ ਸਮਾਜ ਯੁੱਗ ਬਹੁਤ ਬਦਲ ਚੁੱਕਿਆ ਹੈ ਜੀ। ਅੱਜ ਕੱਲ੍ਹ ਤਾਂ ਕੁੜੀਆਂ ਸਾਡੀਆਂ ਮੁੰਡਿਆਂ ਨਾਲੋਂ ਵੱਧ ਨੇ ਜੀ, ਅੱਗੇ ਨੇ, ਠੀਕ ਹੈ। ਬਾਕੀ ਲੋੜਵੰਦ ਪਰਿਵਾਰ, ਬਾਬਾ ਜੀ ਦੀ ਕਿਰਪਾ, ਲੋੜਵੰਦ ਨਹੀਂ ਹੁੰਦੇ, ਲੇਕਿਨ ਫਿਰ ਵੀ ਸਾਡੇ ਵੱਲੋਂ ਸਹਿਯੋਗ ਉਹਨਾਂ ਦਾ ਪੂਰਾ ਕੀਤਾ ਜਾਂਦਾ ਹੈ।
ਅਗਰ ਕਿਸੇ ਨੇ